ਦੋ ਸਾਲ ਦਾ ਸੀਗਾ ਮੈਂ ਜਦੋਂ ਸਾਡੇ ਮੰਮਾ ਦੀ ਡੈਥ ਹੋ ਗਈ। ਇੱਕ ਮਹੀਨੇ ਬਾਅਦ ਮੈਂ ਸਭ ਤੋਂ ਛੋਟਾ ਸੀਗਾ ਅਤੇ ਸਭ ਤੋਂ ਜ਼ਿਆਦਾ ਕੰਮ ਕਰਦਾ ਸੀ ਘਰੇ। ਭਾਂਡੇ ਧੋਣੇ, ਬਰਤਨ ਚੱਕਣੇ ਸਾਰਿਆਂ ਦੇ, ਹੋਰ ਚਾਹ ਬਣਾਉਣੀ। ਸੰਗਲਿਆਂ ਨਾਲ ਬੰਨ੍ਹ ਕੇ ਕੁੱਟਿਆ ਗਿਆ। ਛੇ ਸਾਲਾਂ ਦਾ ਸੀਗਾ, ਸੋ ਮੈਂ ਡਿਸੀਜਨ ਲਿੱਤਾ ਕਿ ਮੈਂ ਘਰੋਂ ਭੱਜਾਂ। ਮੈਂ ਚਾਂਸਲ ਮੈਂ ਵੜ ਗਿਆ ਉੱਧਰ ਜਾ ਕੇ। ਫਿਰ ਮੈਂ ਉਹ ਅੰਕਲ ਨੂੰ ਬੋਲਿਆ, ਮੈਂ ਕਿਹਾ ਅੰਕਲ ਮੈਂ ਨਾ ਇੱਥੇ ਕੰਮ ਕਰ ਸਕਦਾ? ਮੈਂ ਕਹਿੰਦਾ ਤੂੰ ਕਿਆ ਕੰਮ ਕਰੇਗਾ, ਛੋਟਾ ਸਾ ਤੋ ਹੈ। ਸੋ ਮੈਂ ਉੱਥੇ ਕੰਮ ਕੀਤਾ, ਮੈਨੂੰ ਅੰਦਰ ਕੋਲਡ ਡਰਿੰਕ ਡਾਢਾ ਹੈਵੀ ਡਾਲਾ ਹੁੰਦਾ ਸੀ ਉਦੋਂ, ਕੋਕ ਉਦੋਂ ਨਾ, ਮਤਲਬ ਜਿਹੜਾ ਓਪਨਰ ਹੁੰਦਾ ਉਹਨੂੰ ਖੜਕਾਉਣਾ ਇੱਦਾਂ ਇੱਦਾਂ। ਸਟੇਸ਼ਨ ਮੈਂ ਸੁੱਤਾ ਇੱਕ ਦਿਨ ਜਾ ਕੇ, ਦੂਜੇ ਦਿਨ ਮੈਨੂੰ ਕੋਈ ਚੱਕ ਚੁੱਕ ਕੇ ਲੈ ਗਿਆ, ਮਤਲਬ ਮੈਂ ਮੈਨੂੰ ਮੁੰਬਈ ਦੇ ਵਿੱਚ ਵੇਚਣ ਨੂੰ ਚਲੇ ਗਿਆ। ਜਦੋਂ ਤੁਹਾਨੂੰ ਲੱਤ ਪੈਂਦੀ ਆ, ਉਹ ਤੁਹਾਨੂੰ ਇਹ ਨਾ ਸੋਚੋ ਕਿ ਤੁਹਾਨੂੰ ਲੱਤ ਮਾਰੀ ਗਈ ਆ, ਉਹਨੂੰ ਆਪਣੇ ਦਿਲ 'ਚ ਇਹ ਨਾ ਲਓ ਕਿ ਇਹਨੇ ਮੇਰੇ ਨਾਲ ਗਲਤ ਕੀਤਾ, ਕੀ ਪਤਾ ਉਹ ਤੁਹਾਨੂੰ ਅੱਗੇ ਧੱਕਣ ਲਈ ਹੁੰਦੀ ਹੈ।
ਕਹਿੰਦੇ ਨੇ ਕਿ ਜ਼ਖਮ ਭਰ ਜਾਂਦੇ ਨੇ ਵਕਤ ਨਾਲ, ਪਰ ਬੰਦਾ ਸਹਿਣਾ ਸਿੱਖ ਜਾਂਦਾ ਆ ਵਕਤ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਲਾਈਫ ਦੇ ਵਿੱਚ ਸਟਰਗਲ ਹਰ ਕੋਈ ਕਰਦਾ ਹੈ ਤੇ ਮਿਹਨਤ ਵੀ ਹਰ ਕੋਈ ਕਰਦਾ ਹੈ। ਹਰ ਕਿਸੇ ਦੇ ਵੱਡੇ ਵੱਡੇ ਸੁਪਨੇ ਹੁੰਦੇ ਆ, ਪਰ ਅੱਜ ਸਾਡੇ ਨਾਲ ਕੁਝ ਇੱਦਾਂ ਦੀ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਕਿ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ ਤੇ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਜ਼ਿਆਦਾ ਮਕਾਮ ਹਾਸਿਲ ਕਰ ਲਿਆ ਹੈ ਕਿ ਅੱਜ ਜਿੱਥੇ ਉਹ ਖੜ੍ਹ ਜਾਣ, ਲੋਕਾਂ ਦੀ ਭੀੜ ਜਿਹੜੀ ਆ ਉਹਨਾਂ ਦੇ ਆਲੇ ਦੁਆਲੇ ਖੜ੍ਹ ਜਾਂਦੀ ਹੈ। ਤੇ ਸਾਡੇ ਨਾਲ ਅਜੇ ਸ਼ਰਮਾ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਪੁੱਛ ਲੈਂਦੇ ਹਾਂ। ਤੇ ਲਾਈਫ ਦੇ ਵਿੱਚ ਇੰਨਾ ਸਟਰਗਲ ਕੀਤਾ ਹੈ ਤੇ ਇੱਕ ਸਪੈਸ਼ਲ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗੀ, ਉਹ ਇੱਕ ਮਾਡਲ ਵੀ ਨੇ, ਇੱਕ ਐਕਟਰ ਵੀ ਨੇ।
ਸਤਿ ਸ਼੍ਰੀ ਅਕਾਲ ਜੀ, the city headline ਦਾ ਮੈਂ ਬਹੁਤ ਧੰਨਵਾਦ ਹਾਂ ਕਿ ਸਾਡੇ ਵਰਗੀ ਮੋਟੀਵੇਸ਼ਨ ਸਪੀਕ ਜਿਹੜੀ ਆ ਲੋਕਾਂ ਤੱਕ ਪਹੁੰਚਦੀ ਆ ਅਤੇ ਲੋਕ ਉਹਨੂੰ ਦੇਖ ਕੇ ਮੋਟੀਵੇਟ ਹੁੰਦੇ ਆ।
ਜੀ ਸਰ, ਅੱਜ ਤੁਸੀਂ ਇੱਥੇ ਬੈਠੇ ਹੋ, ਇੰਨੇ ਵਧੀਆ ਮਕਾਮ ਦੇ ਵਿੱਚ ਬੈਠੇ ਹੋ ਕਿ ਅੱਜ ਤੁਹਾਨੂੰ ਬੜੇ ਲੋਕ ਜਿਹੜੇ ਨੇ ਫੋਲੋ ਕਰਦੇ ਨੇ ਕਿ ਹਾਂ ਅਸੀਂ ਵੀ ਉਹਦੇ ਵਰਗਾ ਬਣੇ। ਸਰ, ਜ਼ਿੰਦਗੀ ਦੇ ਬਾਰੇ ਤੁਸੀਂ ਦੱਸੋਗੇ ਕਿ ਸਟਾਰਟਿੰਗ ਕਿੱਦਾਂ ਹੋਈ ਤੇ ਅੱਜ ਤੁਸੀਂ ਸਟਰਗਲ ਕਰਕੇ ਇੱਥੇ ਤੱਕ ਕਿਵੇਂ ਪਹੁੰਚੇ?
ਦੋ ਸਾਲ ਦਾ ਸੀਗਾ ਮੈਂ ਜਦੋਂ ਸਾਡੇ ਮੰਮਾ ਦੀ ਡੈਥ ਹੋ ਗਈ।
ਕਿਵੇਂ, ਕੋਈ ਬਿਮਾਰੀ ਨਾਲ ਜਾਂ ਫਿਰ ਕੀ ਕਾਰਨ ਸੀਗਾ ਡੈਥ ਹੋਣ?
ਹਾਂਜੀ, ਜਿੱਦਾਂ ਅੱਜ ਕੱਲ੍ਹ ਦੇ ਟਾਈਮ 'ਚ ਡਾਕਟਰ ਹੈਗੇ ਆ, ਬੜੇ ਕੁਛ ਮਤਲਬ ਕਿ ਟੈਸਟ ਵਗੈਰਾ ਆ ਗਏ ਅਤੇ ਉਸ ਚੀਜ਼ ਨੂੰ ਆਪਾਂ ਦੇਖ ਸਕਦੇ ਹਾਂ। ਉਸ ਟਾਈਮ 'ਤੇ ਉਹਨਾਂ ਨੂੰ ਡੈਂਗੂ ਟਾਈਪ ਕੁਛ ਸੈੱਲ ਘੱਟ ਗਏ ਸੀ, ਇੱਦਾਂ ਦਾ ਕੁਛ ਸੀਗਾ। ਜੋ ਫਾਦਰ ਸਾਹਿਬ ਫੌਜੀ ਸੀਗੇ, ਉਹ ਘਰੇ ਨਹੀਂ ਰਹਿੰਦੇ ਸੀ, ਬਟ ਉਹ ਪਿੱਛੋਂ ਅਸੀਂ ਛੋਟੇ ਸੀਗੇ, ਉਸ ਟਾਈਮ 'ਤੇ ਉਹਨਾਂ ਦੀ ਮ੍ਰਿਤੂ ਹੋ ਗਈ।
ਜੀ।
ਸੋ ਉਹਦੇ ਤੋਂ ਬਾਅਦ ਸਾਡਾ ਘਰ ਜਿਹੜਾ ਜੀ ਬਿਲਕੁਲ ਸੁੰਨਾ ਹੋ ਗਿਆ। ਫਿਰ ਫਾਦਰ ਸਾਹਿਬ ਨੇ ਕੁਛ ਛੁੱਟੀਆਂ ਲੈ ਲਈਆਂ, ਉਹ ਸਾਨੂੰ ਸੰਭਾਲਣ 'ਤੇ ਲੱਗ ਗਏ। ਆਸ ਪੜੋਸ ਨੂੰ, ਚਾਚੀ ਤਾਈ, ਮਾਸੀ, ਭੂਆ, ਹੁਣ ਤੁਹਾਨੂੰ ਪਤਾ ਉਹ ਕਿੰਨਾ ਕੁ ਛੋਟੇ ਬੱਚਿਆਂ ਦਾ ਖਿਆਲ ਰੱਖਦੇ, ਜੋ ਆਪਣਾ ਪਰਿਵਾਰ ਹੁੰਦਾ ਉਹ ਜ਼ਿਆਦਾ ਵਧੀਆ ਹੁੰਦੇ।
ਕਿੰਨੇ ਭੈਣ ਭਰਾ ਹੋ ਤੁਸੀਂ ਵੈਸੇ?
ਅਸੀਂ ਵੈਸੇ ਭਰਾ ਜਿਹੜੇ ਆ ਅਸੀਂ ਦੋ ਹਾਂ, ਚਾਰ ਸੀਗੇ, ਦੋ ਮੇਰੀ ਨਹੀਂ ਰਹੇ, ਉਹ ਵੀ ਹਾਲਾਤਾਂ ਕਰਕੇ, ਮੁਸੀਬਤਾਂ ਕਰਕੇ ਉਹ ਵੀ ਦੁਨੀਆ 'ਚ ਨਹੀਂ ਰਹੇ, ਬਿਮਾਰੀ ਕਰਕੇ ਉਹ ਵੀ ਦੁਨੀਆ 'ਤੇ ਹੈ ਨਹੀਂ ਗੇ। ਸੋ ਹੁਣ ਅਸੀਂ ਦੋ ਭਰਾ ਅਤੇ ਇੱਕ ਸਿਸਟਰ ਹਾਂ, ਠੀਕ ਹੈ। ਅਤੇ ਉਹਦੇ ਤੋਂ ਅੱਗੇ ਵੀ ਦੋ ਹੋਰ ਸਿਸਟਰ ਨੇ, ਉਹ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਮੇਰੇ ਫਾਦਰ ਸਾਹਿਬ ਨੇ ਸਟੈਪ ਮੋਮ, ਮਤਲਬ ਕਿ ਕਹਿ ਲਓ ਕਿ ਇੱਕ ਮੰਮਾ ਹੋਰ ਲਿਆਈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆਂਦੀ। ਹਾਂ, ਸੌਤੇਲੀ ਮਾਂ ਜਿਹਨੂੰ ਕਹਿੰਦੇ ਆ ਆਪਾਂ। ਖੈਰ ਚਲੋ, ਇੱਕ ਮਹੀਨਾ ਤਾਂ ਸਾਡਾ ਬਹੁਤ ਵਧੀਆ ਬੀਤਿਆ। ਮਤਲਬ ਕਹਿਣ ਦਾ ਮਤਲਬ ਆ ਕਿ ਜਿੱਦਾਂ ਅਸਲੀ ਮਾਂ ਤੋਂ ਵੀ ਜ਼ਿਆਦਾ ਪਿਆਰ ਮਿਲਣ ਲੱਗਿਆ ਸੀ। ਅਸਲੀ ਮਾਂ ਨੂੰ ਭੁੱਲ ਕੇ ਅਸੀਂ ਸਾਡੀ ਜਿਹੜੀ ਮਾਂ ਵਾ, ਅਸੀਂ ਸੋਚਿਆ ਸਾਡੀ ਮਾਂ ਵਾਪਸ ਆ ਗਈ, ਕਿਉਂਕਿ ਸਾਡੇ ਫਾਦਰ ਸਾਹਿਬ ਨੇ ਕਿਹਾ ਕਿ ਬੱਚੇ ਛੋਟੇ ਨੇ, ਕੇਅਰ ਹੁੰਦੇ ਰਹੇਗੀ, ਸੋ ਉਹਨਾਂ ਦਾ ਭਲਾ ਹੋਏਗਾ, ਕਿਉਂਕਿ ਉਹਨਾਂ ਨੇ ਵੀ ਡਿਊਟੀ ਆਉਣਾ ਜਾਣਾ ਸੀ, ਉਹ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਸੀਗੇ। ਸੋ ਇੱਕ ਮਹੀਨਾ ਤਾਂ ਇੰਨਾ ਖੁਸ਼ਹਾਲ ਗਿਆ ਜੀ, ਜਿੱਦਾਂ ਕਿ ਖਾਣਾ ਯੇ ਵੋ, ਮਤਲਬ ਘੁੰਮਣਾ ਫਿਰਨਾ, ਅਸੀਂ ਦੋ ਢਾਈ ਤਿੰਨ ਸਾਲ ਦੇ ਹੋ ਗਏ ਤਾਂ ਮਤਲਬ ਐਸ਼ ਪੂਰੀ ਜਿੱਦਾਂ ਇੱਕ ਮਾਂ ਦੀ। ਬਟ ਇੱਕ ਮਹੀਨੇ ਬਾਅਦ ਕੁਛ ਇਹੋ ਜਿਹਾ ਨਹੀਂ ਰਿਹਾ। ਮਤਲਬ ਕਿ ਇੱਕ ਮਹੀਨੇ ਬਾਅਦ ਮੈਂ ਸਭ ਤੋਂ ਛੋਟਾ ਸੀਗਾ ਅਤੇ ਸਭ ਤੋਂ ਜ਼ਿਆਦਾ ਕੰਮ ਕਰਦਾ ਸੀ ਘਰੇ। ਭਾਂਡੇ ਧੋਣੇ, ਬਰਤਨ ਚੱਕਣੇ ਸਾਰਿਆਂ ਦੇ, ਹੋਰ ਚਾਹ ਬਣਾਉਣੀ। ਮਤਲਬ ਕਿ ਮੈਨੂੰ ਕੁੱਟ-ਕੁੱਟ ਕੇ ਸਿਖਾਇਆ ਜਾਂਦਾ ਸੀਗਾ ਕਿ ਤੂੰ ਕੱਪੜੇ ਕਿਉਂ ਨਹੀਂ ਇੱਦਾਂ ਕਰਦਾ ਜਾਂ ਕੱਪੜੇ ਕਿਉਂ ਨਹੀਂ ਲੈ ਕੇ ਆਉਂਦਾ। ਮਤਲਬ ਕਹਿਣ ਦਾ ਮਤਲਬ ਹੈ ਕਿ ਕੁਛ ਠੀਕ ਸੀਗਾ ਹੀ ਨਹੀਂ ਕੁਛ।
ਉਮਰ ਵੀ ਉਦੋਂ ਤੁਹਾਡੀ ਘੱਟ ਸੀਗੀ, ਦੋ ਸਾਲ ਦੇ ਸੀਗੇ ਤੁਸੀਂ।
ਦੋ ਢਾਈ ਤਿੰਨ ਸਾਲ ਦਾ ਹੋਊਗਾ। ਸੋ ਮਤਲਬ ਕੁਛ ਰੌਣਕ ਰਹੀ ਨਹੀਂ, ਕਿਉਂਕਿ ਫਾਦਰ ਸਾਹਿਬ ਤਾਂ ਕੰਮ 'ਤੇ ਹੁੰਦੇ ਸੀਗੇ ਅਤੇ ਪਿੱਛੋਂ ਮੇਰੇ ਨਾਲ ਇਹੋ ਜਿਹਾ ਟਰੀਟ ਕਰਿਆ, ਕਿਉਂਕਿ ਮੇਰੇ ਤੋਂ ਜਿਹੜਾ ਥੋੜ੍ਹਾ ਵੱਡਾ ਸੀਗਾ ਉਹਦੇ ਨਾਲ ਨਹੀਂ ਕਰਦੇ ਸੀ। ਮੈਨੂੰ ਲੱਗਦਾ ਸੀ ਉਹ ਜਾਂ ਜ਼ਿਆਦਾ ਕਲੋਜ਼ ਸੀਗਾ ਜਾਂ ਥੋੜ੍ਹਾ ਕਹਿੰਦੇ ਸਮਝਦਾਰ ਹੁੰਦਾ, ਬਟ ਮੈਂ ਛੋਟਾ ਸੀਗਾ, ਮੈਂ ਇੰਨਾ ਉਹ ਨਹੀਂ ਕਰਦਾ। ਜਦੋਂ ਤਿੰਨ ਚਾਰ ਸਾਲ ਦਾ ਹੋਇਆ, ਮੈਂ ਉਹੀ ਚੀਜ਼ਾਂ ਸਹਿੰਦੇ ਸਹਿੰਦੇ ਆਇਆ। ਮੈਂ ਫਾਦਰ ਸਾਹਿਬ ਨੂੰ ਦੱਸਣ ਦੀ ਵੀ ਗੱਲ ਕੀਤੀ, ਕੋਸ਼ਿਸ਼ ਕੀਤੀ ਯਾਨੀ ਕਿ ਆਪਣੇ ਵੱਲੋਂ, ਪਰ ਫਾਦਰ ਸਾਹਿਬ ਨੇ ਮੈਂ ਇਸ ਲਈ ਨਹੀਂ ਦੱਸਿਆ ਕਿਉਂਕਿ ਕਹਿੰਦੇ ਨੇ ਕਿ ਜਦੋਂ ਘਰ ਬਣਿਆ ਹੋਵੇ, ਇੱਕ ਤੀਲੀ ਲੱਗਦੀ ਹੈ ਅਤੇ ਘਰ ਦਾ ਸਭ ਕੁਛ ਹੋ ਜਾਂਦਾ, ਕਿਉਂਕਿ ਚਾਰ ਪੰਜ ਸਾਲ ਜਦੋਂ ਹੋ ਗਏ ਦਿਮਾਗ ਆ ਜਾਂਦਾ, ਸਾਰਾ ਕੁਛ ਆ ਜਾਂਦਾ ਹੈ ਨਾ ਜੀ। ਫਿਰ ਮੈਂ ਕਰਦਾ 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 ਮੈਨੂੰ ਨਾ ਇੱਕ ਦਿਨ ਅੱਕ ਗਿਆ ਔਰ ਮੈਂ ਜ਼ਿੰਦਗੀ ਦਾ ਫੈਸਲਾ, ਡਿਸੀਜ਼ਨ ਲੈਣ ਦੀ ਸੋਚੀ, ਯਾਨੀ ਕਿ ਕਿਉਂਕਿ ਬੱਚੇ ਜਿਹੜੇ ਛੋਟੇ ਛੋਟੇ ਸਕੂਲੋਂ ਆਉਂਦੇ ਆ, ਖਾਂਦੇ ਪੀਂਦੇ, ਉਹਨਾਂ ਕੋਲ ਬੈਗ ਯੇ ਵੋ, ਮੈਂ ਦੇਖਦਾ ਸੀਗਾ ਕਿ ਮੈਂ ਕਿਉਂ ਨਹੀਂ ਜਾ ਰਿਹਾ। ਮੈਂ ਆਪਣੇ ਮਤਲਬ ਮੰਮੀ ਨੂੰ ਕਿਹਾ, ਡੈਡੀ ਨੂੰ ਕਿਹਾ, ਕਹਿੰਦੇ ਹਾਂ ਹਾਂ ਤੇਰਾ ਸਕੂਲ ਲਗਵਾਉਣਾ। ਔਰ ਜੋ ਵੀ ਉਨਕਾ ਨਾਮ ਥਾ, ਮੇਰੇ ਡੈਡੀ ਜੀ ਨੇ ਨਾਮ ਲਿੱਤਾ ਕਿ ਇਹਨੂੰ ਸਕੂਲੇ ਕਿਉਂ ਨਹੀਂ ਕਰਾ ਰਹੇ? ਕਹਿੰਦੇ ਹਾਂ ਹਾਂ ਠੀਕ ਹੈ, ਤੋ ਵੱਡਾ ਤਾਂ ਜਾ ਰਿਹਾ, ਇਹਨੂੰ ਵੀ ਕਰਾਓ। ਚਲੋ ਜੀ ਠੀਕ ਹੈ, ਉਹਨਾਂ ਨੇ ਹਾਮੀ ਭਰਤੀ। ਪਿੱਛੋਂ ਮੈਨੂੰ ਸੰਗਲਿਆਂ ਨਾਲ ਬੰਨ੍ਹ ਕੇ ਕੁੱਟਿਆ ਗਿਆ ਕਿ ਤੇਰੀ ਹਿੰਮਤ ਕਿੱਦਾਂ ਹੋਈ ਕਿ ਤੂੰ ਆਪਣੇ ਡੈਡੀ ਜੀ ਨੂੰ ਇਹ ਕਿਹਾ। ਮੈਂ ਡਰਿਆ। ਦੇਖੋ, ਜਿਹੜਾ ਬਚਪਨ 'ਚ ਡਰ ਹੁੰਦਾ ਉਹ ਵੱਡੇ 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 ਹੁੰਦੇ ਤੱਕ ਉਹਦੇ ਡਰ ਨਾਲ ਚੱਲਦਾ, ਕਿਉਂਕਿ ਚਾਹੇ ਉਹ ਭੂਤ ਦਾ ਸੁਪਨਾ ਹੋਵੇ ਜਾਂ ਕਹਿ ਲਓ ਕਿ ਕਿਸੇ ਦਾ ਹੋਰ ਸੁਪਨਾ ਹੋਵੇ ਜਾਂ ਕੋਈ ਕੁਛ ਵੀ ਹੋਵੇ, ਜਿਹੜਾ ਦਿਮਾਗ 'ਤੇ ਬਹਿ ਜਾਂਦੀ ਹੈ। ਮੈਂ ਬਹੁਤ ਜ਼ਿਆਦਾ ਸਹਿਮਿਆ, ਡਰਿਆ ਹੋਇਆ ਸੀਗਾ। ਬਟ ਕਹਿੰਦੇ ਨੇ ਕਿ ਜਦੋਂ ਹਾਲਾਤ ਸਹੀ ਹੋਣੇ ਹੁੰਦੇ ਆ, ਜਦੋਂ ਪਰਮਾ ਕਹਿੰਦੇ ਪਰਮਾਤਮਾ ਤੇਰੇ ਤੋਂ ਵੱਖ ਨਹੀਂ, ਬਸ ਤੇਰੀ ਦੇਖਣ ਵਾਲੀ ਅੱਖ ਨਹੀਂ। ਉਦੋਂ ਮੈਨੂੰ ਲੱਗਦਾ ਸੀ ਮੇਰੇ ਨਾਲ ਪਰਮਾਤਮਾ ਹੈਗੇ ਆ ਜਾਂ ਮੇਰੀ ਮੰਮਾ ਜਿਹੜੀ ਮੇਰੀ ਜ਼ਿੰਦਗੀ 'ਤੇ ਨਹੀਂ ਰਹੀ ਉਹ ਹੈਗੇ ਆ। ਸੋ ਇੱਕ ਦਿਨ ਜਦੋਂ ਚਾਰ ਪੰਜ ਛੇ ਸਾਲਾਂ ਦਾ ਸੀਗਾ, ਸੋ ਮੈਂ ਡਿਸੀਜ਼ਨ ਲਿੱਤਾ ਕਿ ਮੈਂ ਘਰੋਂ ਭੱਜਾਂ।
ਸੋ ਘਰੇ ਭੱਜਣ ਤੋਂ ਬਾਅਦ ਮੈਂ ਕੁਝ ਪੈਸੇ ਲਿੱਤੇ। ਪੈਸੇ ਵੀ ਮੇਰੇ ਕੋਲ ਬਹੁਤ ਸੀਗੇ ਉਦੋਂ, ਮਤਲਬ ਉਦੋਂ ਹਜ਼ਾਰ ਪੰਦਰਾਂ ਸੌ ਹੀ ਬਹੁਤ ਹੁੰਦਾ ਸੀ ਮੈਨੂੰ ਲੱਗਦਾ ਹੈ। ਮੈਂ ਕੋਈ ਚਾਲੀ ਪੰਜਾਹ ਰੁਪਏ ਲਿੱਤੇ। ਮੈਂ ਚਾਹੁੰਦਾ ਤਾਂ ਬਹੁਤ ਸਾਰੀ ਚੋਰੀ ਕਰ ਸਕਦਾ ਸੀ, ਸਾਰੇ ਪੈਸੇ ਲਿਆ ਸਕਦਾ ਸੀ, ਪਰ ਪਤਾ ਨਹੀਂ ਮੈਂ ਕਿਉਂ ਨਹੀਂ ਕੀਤਾ। ਇਹ ਵੀ ਮੈਂ ਹੁਣ ਸੋਚਦਾ ਹੁੰਦਾ ਹੈ ਨਾ, ਚਲੋ ਉਹ ਮੇਰੀ ਰਹੀ ਹੋਣੀ ਮੇਰੇ ਦਿਲ ਦੇ ਅੰਦਰ ਗੱਲਾਂ। ਮੈਂ ਚਾਲੀ ਪੰਜਾਹ ਰੁਪਏ ਲਿੱਤੇ, ਆਟੋ ਦਾ ਜੋ ਵੀ ਕਿਰਾਇਆ ਸੀਗਾ ਕਰ ਕੁਰ ਕੇ ਮੈਂ ਕਿਹਾ, ਜਿਹੜਾ ਆਟੋ ਆਇਆ ਮੈਂ ਚੜ੍ਹ ਗਿਆ। ਉਹ ਕਹਿੰਦਾ, "ਹਾਂਜੀ, ਕਹਾਂ ਜਾਣਾ ਹੈ?" ਮੈਂ ਕਿਹਾ, "ਆਗੇ ਕੌਣ ਸਾ?" "ਅਰੇ ਬਤਾਏਗਾ ਵੀ ਕਹਾਂ ਜਾਣਾ ਹੈ, ਘੰਟਾ ਘਰ, ਇਹ ਵੋ, ਚਾਂਦ ਸਿਨੇਮਾ ਕੋ।" ਇੱਦਾਂ ਸੀਗਾ ਜੀ। ਠੀਕ ਹੈ ਜੀ। ਚਲੋ ਮੈਂ ਕਿਹਾ, "ਹਾਂਜੀ, ਮੈਨੂੰ ਲਾਸਟ ਵਾਲੇ 'ਤੇ ਲਾ ਦਿਓ," ਜਿੱਦਾਂ ਵੀ। ਉਦੋਂ ਚਾਰ ਪੰਜ ਰੁਪਏ ਹੁੰਦਾ ਸੀ ਕਿਰਾਇਆ। ਨਿਕਲ ਕੇ ਜੀ ਮੈਨੂੰ ਘੰਟਾ ਘਰ ਛੱਡਤਾ ਉਹਨੇ। ਮੈਂ ਉਹਨੂੰ ਬੋਲਿਆ ਕਿ ਮੈਂ ਨਾ ਥੋੜ੍ਹਾ ਉਸ ਟਾਈਮ 'ਚ ਇੱਕ ਪਹਿਲੀ ਜ਼ਿੰਦਗੀ 'ਚ ਮੂਵੀ ਦੇਖੀ ਸੀ ਮੈਂ, ਪਤਾ ਨਹੀਂ ਕੋਈ ਮੂਵੀ ਸੀਗੀ, ਅਤੇ ਮੈਂ ਸੋ ਮੂਵੀ ਦਾ ਤਾਂ ਬੜਾ ਮੈਨੂੰ ਉਹ ਸੀਗਾ, ਮੈਂ ਸਿਨੇਮੇ 'ਚ ਹਾਂ ਚਾਅ ਸੀਗਾ। ਕਹਿੰਦੇ ਛੋਟੇ ਹੁੰਦੇ ਨੂੰ ਜਿਹੜੇ ਬੱਚੇ ਨੂੰ ਅੱਛੀ ਚੀਜ਼ ਦਿਖੀ ਹੋਵੇ ਤਾਂ ਜਾਂਦਾ, ਕਿਉਂਕਿ ਉਦੋਂ ਇਮੈਜਿਨ ਹੀ ਨਹੀਂ ਕਰਦਾ ਕਿ ਹਾਂ ਵੀ ਇਹੋ ਜਿਹੀ ਚੀਜ਼ ਵੀ ਹੋਊਗੀ, ਇੱਦਾਂ ਹੋਊਗਾ, ਪਰਦੇ ਮੇ ਇਤਨਾ ਬੜਾ ਹੋਤਾ ਹੈ ਸਭ ਕੁਛ, ਹੈ ਨਾ। ਸੋ ਮੈਂ ਚ ਮੈਂ ਚਾਂਦ ਸਿਨੇਮੇ ਵੜ ਗਿਆ ਉੱਥੇ ਜਾ ਕੇ। ਸੋ ਘੰਟਾ ਕਰੂੰ ਪੈਦਲ ਉੱਥੋਂ ਵਾਪਸ ਰਿਵਰਸ ਆ ਕੇ ਚਾਂਦ ਸਿਨੇਮੇ ਕੀ ਸਿਨੇਮਾ ਪੁੱਛ ਕੇ ਫਿਰ ਉੱਥੇ ਗਿਆ। ਮੈਂ ਦੇਖਿਆ, ਮੈਂ ਸਾਰੇ ਸਾਰੀ ਜਗ੍ਹਾ ਮਤਲਬ ਖਾਣ ਪੀਣ ਦੀ ਸਮਾਨ ਇਹ ਵੋ। ਮੈਂ ਕਿਹਾ ਇਹ ਮੇਰੇ ਕੋਲ ਜੋ ਸੀਗੇ ਉਦੋਂ ਇੱਕ ਰੁਪਏ ਡੇਢ ਰੁਪਏ ਦਾ ਪਰਮਲ ਸੀਗਾ, ਇੱਕ ਰੁਪਏ ਸੀਗਾ ਮੈਨੂੰ ਪਤਾ। ਫਿਰ ਮੈਂ ਉਹ ਖਾਧਾ, ਬੈਠਾ, ਮੈਂ ਕਿਹਾ ਮੈਂ ਮੂਵੀ ਵੀ ਦੇਖੂੰਗਾ। ਅੱਠ ਰੁਪਏ ਉਦੋਂ ਟਿਕਟ ਹੁੰਦੀ ਸੀ। ਚਲੋ ਮੈਂ ਉਹ ਤਾਂ ਵਕਤ ਦੀ ਗੱਲਾਂ। ਫਿਰ ਮੈਂ ਉਹ ਅੰਕਲ ਨੂੰ ਬੋਲਿਆ, ਮੈਂ ਕਿਹਾ, "ਅੰਕਲ, ਮੈਂ ਨਾ ਇੱਥੇ ਕੰਮ ਕਰ ਸਕਦਾ?" ਮੈਂ ਕਹਿੰਦਾ, "ਤੂੰ ਕਿਆ ਕੰਮ ਕਰੇਗਾ, ਛੋਟਾ ਸਾ ਤੋ ਹੈ।" ਤਾਂ ਮੈਂ ਕਿਹਾ, ਮੈਂ ਜੋ ਮਰਜ਼ੀ ਕੰਮ ਕਰਾਂ, ਕਿਉਂਕਿ ਕੰਮ ਤਾਂ ਮੈਂ ਕਰਦੀ ਆ ਰਿਹਾ ਸੀ, ਕਰਦਾ ਕਰ ਐਕਸਪੀਰੀਅੰਸ ਮੈਨੂੰ ਕੰਮ ਦਾ ਸੀ, ਮਤਲਬ ਕਿ ਮੇਰੇ ਅੰਦਰ ਮਿਹਨਤ ਸੀਗੀ। ਸੋ ਮੈਂ ਉੱਥੇ ਕੰਮ ਕੀਤਾ। ਮੈਨੂੰ ਅੰਦਰ ਕੋਲਡ ਡਰਿੰਕ, ਡਾਢਾ ਹੈਵੀ ਡਾਲਾ ਹੁੰਦਾ ਸੀ ਉਦੋਂ ਕੋਕ, ਉਦੋਂ ਨਾ ਮਤਲਬ ਜਿਹੜਾ ਓਪਨਰ ਹੁੰਦਾ ਉਹਨੂੰ ਖੜਕਾਉਣਾ ਇੱਦਾਂ ਇੱਦਾਂ, ਉਹ ਐਕਸਪੀਰੀਅੰਸ ਮੈਨੂੰ ਹੋ ਗਿਆ। ਮੈਂ ਇੰਨਾ ਵੱਡਾ ਹੈਵੀ ਐਂ ਚੱਕ ਕੇ ਢਿੱਡ 'ਤੇ, ਛੋਟਾ ਜਿਹਾ ਸੀਗਾ, ਚਲੋ ਕਹਿ ਲਓ ਸਾਢੇ ਸੱਤ ਅੱਠ ਦਾ ਹੋ ਗਿਆ ਹੋਊਗਾ। ਫਿਰ ਅੰਦਰ ਗਿਆ ਮੈਂ, ਵੇਚੇ ਉਹ। ਫਿਰ ਮੈਨੂੰ ਰਾਤ ਨੂੰ ਨਾਲ ਦੀ ਨਾਲ ਦਿਹਾੜੀ ਮਿਲ ਜਾਂਦੀ ਸੀ, ਪੰਦਰਾਂ ਰੁਪਏ, ਵੀਹ ਰੁਪਏ, ਜੋ ਪੱਚੀ ਰੁਪਏ, ਪੰਜਾਹ ਰੁਪਏ ਹੁੰਦੀ ਸੀ। ਫਿਰ ਪਰਮਲ ਰੁਪਏ ਰੁਪਏ ਵੇਚੇ ਜੀ। ਬਸ ਉੱਥੇ ਵੀ ਇੱਕ ਦਿਨ ਇੱਦਾਂ ਹੋਇਆ ਕਿ ਮੈਨੂੰ ਕਿਤੇ ਕੁੱਟ ਮਾਰ ਦਿੱਤਾ। ਕਹਿੰਦੇ ਨੇ ਕਿ ਜਦੋਂ ਤੁਹਾਨੂੰ ਲੱਤ ਪੈਂਦੀ ਆ, ਉਹ ਤੁਹਾਨੂੰ ਇਹ ਨਾ ਸੋਚੋ ਕਿ ਤੁਹਾਨੂੰ ਲੱਤ ਮਾਰੀ ਗਈ ਆ, ਉਹਨੂੰ ਆਪਣੇ ਦਿਲ 'ਚ ਇਹ ਨਾ ਲਓ ਕਿ ਇਹਨੇ ਮੇਰੇ ਨਾਲ ਗਲਤ ਕੀਤਾ, ਕੀ ਪਤਾ ਉਹ ਤੁਹਾਨੂੰ ਅੱਗੇ ਧੱਕਣ ਲਈ ਹੁੰਦੀ ਹੈ। ਉੱਥੇ ਮੈਨੂੰ ਉਹਨਾਂ ਨੇ ਲੱਤ ਮਾਰੀ ਹੈ ਜੀ, ਮੈਂ ਚੱਕ ਕੇ ਘੰਟਾ ਘਰ ਸਟੇਸ਼ਨ ਚਲੇ ਗਿਆ। ਸਟੇਸ਼ਨ ਦੇ ਵਿੱਚ ਜਾ ਕੇ ਸੁੱਤਾ। ਉੱਥੇ ਵੀ ਮੇਰੀ ਲਾਈਫ, ਕਹਿੰਦੇ ਆ ਨਾ ਕਿ ਜਦੋਂ ਬੁਰਾ ਹੋਣਾ ਹੋਵੇ ਕਿਤੇ ਵੀ ਹੋ ਸਕਦਾ। ਸਟੇਸ਼ਨ ਮੈਂ ਸੁੱਤਾ ਇੱਕ ਦਿਨ ਜਾ ਕੇ, ਦੂਜੇ ਦਿਨ ਮੈਨੂੰ ਕੋਈ ਚੱਕ ਚੁੱਕ ਕੇ ਲੈ ਗਿਆ, ਮਤਲਬ ਮੈਂ ਮੈਨੂੰ ਮੁੰਬਈ ਦੇ ਵਿੱਚ ਵੇਚਣ ਨੂੰ ਚਲੇ ਗਿਆ। ਸੋ ਜਿਸ ਟ੍ਰੇਨ ਦੇ ਵਿੱਚ ਮੈਂ ਗਿਆ ਸੀਗਾ, ਮੈਂ ਵੈਸੇ ਚਲੇ ਗਿਆ, ਮੈਂ ਕਿਹਾ ਚਲੋ ਦੇਖਦੇ ਹਾਂ। ਮੈਂ ਡੱਬੇ 'ਚ ਸੁੱਤਾ, ਡੱਬੇ ਟ੍ਰੇਨ ਚੱਲ ਗਈ, ਲੋਕਾਂ ਨੇ ਚੱਕ ਕੇ ਮੈਨੂੰ ਅੱਗੇ ਲੈ ਗਏ, ਅੱਗੇ ਤੋਂ ਅੱਗੇ। ਮੈਂ ਦੇਖਾਂ ਮੇਰੇ ਉੱਤੇ ਹੱਥ ਪਏ ਹੋਏ, ਇਹ ਪਏ। ਮੈਂ ਜਿੱਦਾਂ ਜਿੱਦਾਂ ਕਰਕੇ ਮੈਂ ਉਹਨੂੰ ਬੋਲਿਆ, ਮੈਂ ਬਸ ਸੁਸੂ ਕਰਨੇ ਆ ਰਹਾ। ਕਹਿੰਦੇ, "ਆ ਜਾ, ਹਮਨੇ ਵੀ ਵਹੀਂ ਜਾਣਾ।" ਉਹ ਦੇਖਣ ਨੂੰ ਮੈਨੂੰ ਆਪਣਾ ਅੱਛਾ ਚੀਜ਼ੀ ਦਿੰਦੇ, ਜਿਹੜੀ ਬੱਚਿਆਂ ਨੂੰ ਤਾਂ ਕੀ ਹੈ, ਚੀਜ਼ੀ ਦੇ ਦਿਓ, ਲਲਚਾਉਂਦੇ ਨੇ ਅਤੇ ਆਪਣਾ ਉਹ ਆਪਣਾ ਜਿਹੜਾ ਕੰਮ ਕਰਦੇ ਆ। ਫਿਰ ਉਹਦੇ ਕੁਛ ਹੋ ਗਈ ਹੋਣੀ ਮੇਰੀ ਅੱਠ ਦਸ ਗਿਆਰਾਂ ਦੀ ਹੋ ਗਈ ਹੋਣੀ, ਕਿਉਂਕਿ ਸਟਰਗਲ ਹੀ ਇੰਨਾ ਕਰਦਾ ਆ ਰਿਹਾ ਸੀ, ਇੰਨਾ ਮੁਸੀਬਤ ਸਹਿੰਦਾ ਆ ਰਿਹਾ ਸੀ, ਕਿਤੇ ਜਾਂ ਨਾ ਤਾਂ ਮੌਤ ਆ ਰਹੀ ਸੀ, ਨਾ ਕਹਿ ਲਓ ਕਿ ਕੋਈ ਮੁਕਾਮ ਮਿਲ ਰਿਹਾ ਸੀਗਾ।
ਉਮਰ ਕਿੰਨੀ ਸੀਗੀ ਉਦੋਂ ਤੁਹਾਡੀ?
ਸੋ ਉਦੋਂ ਮੈਂ ਛੁਡਾ ਛੁਡੂ ਕੇ ਜਿੱਦਾਂ ਵੀ ਮੈਨੂੰ ਟੀਟੀ ਨੇ ਬੋਲਿਆ, "शुक्र है कि तू उस डब्बे में नहीं गया, वरना तू आज बचता नहीं, वो मुंबई ले आते, यहाँ से कितने केस हो चुके हैं।" कहता, "तेरा घर बार द्वार कहाँ पर है?" मैं कहा, "मेरा कोई घर द्वार नहीं हैगा।" कहता, "स्टेशन मैं तेरे को एक नंबर देता हूँ, वहाँ पर स्टेशन में काम।" ਸਟੇਸ਼ਨ ਤੇ ਵੀ ਕੰਮ ਕੀਤੇ ਜੀ। ਅੱਜ ਤੁਹਾਨੂੰ ਪਤਾ ਹੀ ਹੈ, ਚਾਹ ਚੂ ਜਿਹੜੇ ਕੁਝ ਕਹਿੰਦੇ ਆ, ਮੈਨੂੰ ਸਭ ਕੁਝ ਪਤਾ ਹੈ। ਝਾੜੂ ਮਾਰੇ ਟ੍ਰੇਨਾਂ ਤੋਂ, ਢਿੱਡ ਲਈ ਕੁਛ ਨਾ ਕੁਛ ਤਾਂ ਕਰਨਾ ਸੀਗਾ, ਕਿਉਂਕਿ ਮੈਨੂੰ ਘਰੇ ਜਿਹੜੀਆਂ ਰੁੱਖੀਆਂ ਸੁੱਕੀਆਂ ਰੋਟੀਆਂ, ਖਰਾਬ ਸਬਜ਼ੀ ਉਰਲੀ ਵਾਲੀ ਮਿਲਦੀ ਸੀ, ਪਰ ਜਿੱਥੇ ਬੈਟਰ ਖਾਣਾ ਮਿਲੂਗਾ ਮੈਂ ਜਾਊਂਗਾ।